ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਜਰਸੀ ਗੱਭਣ ਜੀ ਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
7884434737।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਆ ਜੀ।
ਸਮਾਂ ਕਿੰਨਾ ਕੁ ਲਊਗੀ ਜੀ?
8 ਦਿਨ ਬਾਕੀ ਆ ਹਜੇ।
ਕਿੰਨਾ ਪਾਜੂ ਦੁੱਧ ਜੀ?
ਬਾਕੀ ਡੰਗ ਦਿਹਾੜੀ ਵੱਧ ਵੀ ਲੈ ਸਕਦਾ ਪਸ਼ੂ।
ਠੀਕ ਆ ਜੀ।
ਹਾਂਜੀ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਪਿਛਲੇ ਸੂਏ 17 ਕਿਲੋ ਦਾ ਰਿਕਾਰਡ ਆ ਜੀ। 17 ਤੋਂ 18।
ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਓਕੇ, ਬਾਕੀ ਅਗਲਾ ਆਪਦੀ ਪਾਸ ਕਰਕੇ ਲਿਆਵੇ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਸੂਆ ਦੂਜਾ ਸੂੰਦੀ ਹੈ ਜੀ। ਕੁਆਲਿਟੀ ਦੇ ਪੱਖ ਤੋਂ ਅੰਤ ਕੋਈ ਨਹੀਂ, ਸੋਹਣੀ ਫੇਸ ਕੁਆਲਿਟੀ, ਜਾਤ ਬਰੀਡ ਦੀ ਚੰਗੀ ਆ, ਬੋਦੀ ਵਾਲੀ ਵੱਛੀ ਆ। ਬਾਕੀ ਟੋਆ ਟੂਆ ਪੈਂਦਾ, ਚੈੱਕ ਕਰ ਲਓ। ਛੋਟਾ ਜਿਹਾ ਕੰਨ ਆ ਜੀ। ਸਮਾਂ ਲਗਭਗ ਹਫਤਾ ਪਿਆ ਜੀ, 2-4 ਦਿਨ ਵੱਧ ਵੀ ਹੋ ਸਕਦੇ ਆ ਜਾਂ ਪਹਿਲਾਂ ਵੀ ਸੂ ਸਕਦੀ ਹੈ, ਕੋਈ ਕਰਮ ਵਾਲਾ ਪਸ਼ੂ ਦਾ ਪਤਾ ਨਹੀਂ ਹੁੰਦਾ ਜੀ। ਜੇ ਜੀ ਲਾ ਜੇ ਤਾਂ 2 ਦਿਨ ਵੱਧ ਵੀ ਲੈ ਜਾਂਦਾ। ਤਿਆਰੀ ਸੋਹਣੀ ਕਰਦੀ ਹੁੰਦੀ ਹੈ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਸੋਹਣਾ ਗੁਲਾਬੀ ਥਣ ਆ, ਗੈਪ ਤੇ ਲੱਗਿਆ, ਫੂਟ ਛਾਂਕ ਭੂਰਾ ਵੀ ਨਹੀਂ ਜੀ। ਰੰਗ ਪ੍ਰਿੰਟ ਦੀ ਪੂਰੀ ਚੰਗੀ, ਥੋੜੀ ਨਵਾਤੀ ਧਵਾਤੀ ਨਹੀਂ, ਜੇ ਨਵਾਤੀ ਹੁੰਦੀ ਤਾਂ ਲਿਸ਼ਕਾਂ ਮਾਰਨੀਆਂ ਸੀਗੀਆਂ। ਠੰਡ ਦਾ ਮੌਸਮ ਆ, ਤੁਹਾਨੂੰ ਪਤਾ ਜੀ, ਤੇ ਹੁਣ ਜ਼ਿਆਦਾਤਰ ਘੱਟ ਨਵਾਤੀ ਪਸ਼ੂ ਮਿਲਣਗੇ।
ਹਾਂਜੀ।
ਬਾਕੀ ਠੰਡੀ ਸੀਲ ਆ ਬਈ।
ਬਾਕੀ ਠੰਡੀ ਸੀਲ ਆ, ਪੰਜਾਬ ਵਾਲੀ ਆ, ਬਾਕੀ ਉਹ ਨਹੀਂ ਗੀ।
ਸਹੀ ਗੱਲ ਆ ਜੀ।
ਹਾਂ,
ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ
62,000 ਕਰ ਦਿਆਂਗੇ ਮਾਨਤਾਨ ਜੀ, ਕਰ ਦਿਆਂਗੇ ਜੀ।
ਹੋ ਜੂ ਮਾਨਤਾਨ ਜੀ? ਠੀਕ ਆ ਜੀ, 62,000 ਰੁਪਇਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਕਰ ਦਾਂਗੇ। ਜਰਸੀ ਚੰਗੀ ਆ, ਕੱਲੀ ਕੱਚੀ ਕੱਚੀ ਆ ਜੀ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਗੱਲਬਾਤ ਹੀ ਹੋਰ ਹੋਣੀ ਆ।
ਉਹਦੇ ਦੀ ਗੱਲਾਂ ਕੁਝ ਹੋਰ ਕਰਨੇ, ਉਹ ਤਾਂ ਭਾਵੇਂ 70 ਤੋਂ ਬਾਹਰ ਵੇਚ ਲਗੇ।
ਸਹੀ ਗੱਲ ਆ ਜੀ।
ਹਾਂਜੀ।
ਤੇ 2 ਨੰਬਰ ਵੀਰੇ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ 12 ਦਿਨ ਹੋ ਗਿਆ ਜੀ। 12 ਤੋਂ ਮਗਰ ਵੱਛਾ ਜੀ।
ਬੱਚਾ ਕੀ ਹੈ ਜੀ? ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦੇ ਥੱਲੇ 12 ਕਿਲੋ ਤਿਆਰ, ਅਗਲਾ 11 ਮੰਨ ਕੇ ਸੌਦਾ ਕਰੇ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਆ।
ਇੱਕ ਵੈਸੇ ਮਾੜੀ ਜੀ ਫੋਟ ਜੀ ਇਹਦੇ।
ਨਹੀਂ, ਉਹ ਚੱਲਦੀ ਨਹੀਂ ਜੀ।
ਠੀਕ ਹੈ ਜੀ।
ਹਾਂ, ਚਵਾਈ ਪੋਲੀ ਚਵਾਈ ਆ।
ਠੀਕ ਹੈ ਜੀ,
ਹਾਂ, ਮੋਟੀ ਉਂਗਲ ਵਰਗੀ ਧਾਰ ਹੁੰਦੀ ਆ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ, 12 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ। ਬਾਕੀ ਬੱਚਾ ਤੁਹਾਡਾ ਸਾਹਮਣੇ ਆ ਜੀ, ਜਿੰਨਾ ਸਮਾਂ ਮਰਜ਼ੀ ਮੰਨ ਲਿਓ ਜੀ। ਦੁੱਧ 12 ਕਿਲੋ ਹੀ ਆ, ਤੁਸੀਂ 11 ਮੰਨ ਕੇ ਸੌਦਾ ਕਰ ਲਿਓ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਠੰਡੀ ਸੀਲ ਪੂਰੀ ਆ। ਬਾਈ ਕਹਿੰਦਾ ਚਵਾਈ ਦੀ ਇੱਕ ਨੰਬਰ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ ਹੈਗਾ ਜੀ 42,000।
ਹੋ ਜੂ ਮਾਨਤਾਨ ਜੀ?
ਕਰ ਦਿਆਂਗੇ ਜੀ।
ਠੀਕ ਆ ਜੀ। ਮੁੱਲ ਬਾਈ ਇਹਦਾ 42,000 ਰੁਪਇਆ ਕਰਦੇ ਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।